ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ news, ਮੈਂ ਹਾਂ ਨਰਿੰਦਰ ਸਿੰਘ ਕਲੇਰ। ਕਹਿੰਦੇ ਆ ਕਿ ਜੇਕਰ ਸਾਡੇ ਜ਼ਿੰਦਗੀ ਦੇ ਵਿੱਚ ਕੋਈ ਸੁਪਨਾ ਹੋਵੇ ਤੇ ਸਾਡੇ ਅੰਦਰ ਉਸ ਸੁਪਨੇ ਨੂੰ ਪੂਰਾ ਕਰਨ ਦੀ ਕੋਈ ਵੀ ਤਾਂਘ ਹੋਵੇ, ਤਾਂ ਕੋਈ ਦੁਨੀਆ ਦੀ ਅਜਿਹੀ ਤਾਕਤ ਨਹੀਂ ਜਿਹੜੀ ਉਸ ਸੁਪਨੇ ਨੂੰ ਪੂਰਾ ਕਰਨ ਤੋਂ ਰੋਕ ਸਕਦੀ ਹੋਵੇ। ਅਜਿਹਾ ਹੀ ਮਾਮਲਾ Punjab ਦੇ ਉਸ ਸ਼ਹਿਰ ਤੋਂ ਸਾਹਮਣੇ ਆਇਆ ਹੈ ਜਿਸ ਸ਼ਹਿਰ ਦੇ ਵਿੱਚ ਵੱਡੇ ਪੱਧਰ ਤੇ ਹਾਕੀ ਦੇ ਖਿਡਾਰੀ ਪੈਦਾ ਹੋਏ ਆ। ਉਸ ਸ਼ਹਿਰ ਦੇ ਵਿੱਚ ਸਪੋਰਟਸ ਹੱਬ ਕਹਿੰਦੇ ਆ ਸਪੋਰਟਸ ਹੱਬ ਦਾ, ਕਿਉਂਕਿ ਉੱਥੇ ਵੱਡੇ ਮਾਤਰਾ ਦੇ ਵਿੱਚ ਸਪੋਰਟਸ ਦੀਆਂ ਕਿੱਟਾਂ ਬਣਦੀਆਂ। ਦੂਸਰੇ ਪਾਸੇ ਹਾਕੀ ਦੇ ਨਾਲ ਨਾਲ ਕ੍ਰਿਕਟ ਤੇ ਕਈ ਹੋਰ ਵੱਡੇ ਖੇਡਾਂ ਦੇ ਖਿਡਾਰੀ ਜੰਮੇ ਨੇ, ਉੱਥੇ ਵੱਡੇ ਹੋਏ ਨੇ। ਤੇ ਹੁਣ ਤਾਜ਼ਾ ਮਾਮਲਾ ਜਲੰਧਰ ਦੇ ਜੈਤੋਪੁਰਾ ਪਿੰਡ ਤੋਂ ਸਾਹਮਣੇ ਆਇਆ ਹੈ, ਜਿੱਥੇ 16 ਸਾਲ ਦੀ ਹਰਜੋਤ ਕੌਰ ਦਾ ਸੁਪਨਾ ਸੀ ਕਿ ਉਹ ਹਾਕੀ ਟੀਮ ਦੇ ਵਿੱਚ ਆਵੇ, ਪਰ ਹੁਣ ਉਹ Punjab ਦੀ ਸਬ ਚੈਂਪੀਅਨਸ਼ਿਪ ਦੇ ਵਿੱਚ ਉਪ ਕਪਤਾਨ ਦੇ ਵਜੋਂ ਉੱਭਰ ਕੇ ਸਾਹਮਣੇ ਆ ਰਹੀ ਹੈ। ਕਹਿੰਦੇ ਆ ਕਿ ਦਾਦੇ ਦਾ ਪੂਰਾ ਸੁਪਨਾ ਕੀਤਾ। ਇਹ ਤਸਵੀਰਾਂ ਤੁਹਾਡੇ ਸਾਹਮਣੇ ਹੈ ਕਿ ਕਿਸ ਤਰ੍ਹਾਂ ਪਰਿਵਾਰ ਵਾਲੇ ਉਸ ਨੂੰ ਦੇਖ ਕੇ ਮੰਦਪੰਦ ਮੁਸਕਰਾਉਂਦੇ ਪਏ ਆ ਤੇ ਦੂਸਰੇ ਪਾਸੇ ਉਸ ਦਾ ਮੂੰਹ ਮਿੱਠਾ ਕਰਦੇ ਆ। 16 ਸਾਲ ਦੀ ਹਰਜੋਤ ਕੌਰ ਹੈ। ਇਹ ਮਾਣ ਜਲੰਧਰ ਦੇ ਜ਼ਿਲ੍ਹੇ ਦੇ ਜੈਤੀਵਾਲਾ ਪਿੰਡ ਨੂੰ ਨਸੀਬ ਹੋਇਆ ਹੈ, ਜਿੱਥੇ 16 ਸਾਲ ਦੀ ਬੇਟੀ ਹਰਜੋਤ ਕੌਰ ਭਾਰਤੀ ਮਹਿਲਾ ਹਾਕੀ ਟੀਮ ਵੱਲ ਆਪਣਾ ਕਦਮ ਵਧਾ ਰਹੀ ਹੈ। ਹਰਜੋਤ ਕੌਰ ਨੂੰ ਇਸ ਵਾਰ ਮਣੀਪੁਰ ਦੇ ਇੰਫਾਲ ਸ਼ਹਿਰ ਵਿੱਚ ਸਬ ਜੂਨੀਅਰ ਨੈਸ਼ਨਲ ਚੈਂਪੀਅਨਸ਼ਿਪ ਵਿੱਚ Punjab ਦੀ ਟੀਮ ਦੀ ਉਪ ਕਪਤਾਨੀ ਸੌਂਪੀ ਗਈ ਹੈ। ਹਰਜੋਤ ਕੌਰ ਦੀ ਇਸ ਉਪਲਬਧੀ ਤੇ ਉਸ ਦੇ ਪਰਿਵਾਰ ਵਿੱਚ ਖੁਸ਼ੀ ਦੀ ਲਹਿਰ ਹੈ। ਆਪਣੇ ਇਸ ਟੂਰਨਾਮੈਂਟ ਲਈ ਹਰਜੋਤ ਕੌਰ ਅੱਜ ਆਪਣੇ ਅਗਲੇ ਕੈਂਪ ਲਈ ਬਠਿੰਡਾ ਰਵਾਨਾ ਹੋਈ। ਕੀ ਕਹਿੰਦੇ ਆ ਪਰਿਵਾਰ ਵਾਲੇ, ਤੁਸੀਂ ਵੀ ਸੁਣ ਲਵੋ।
ਇਹ Punjab ਦੀ ਟੀਮ ਦੀ ਸਬ ਜੂਨੀਅਰ ਵਾਈਸ ਕੈਪਟਨ ਬਣ ਕੇ ਸਾਡੇ ਨਿੱਕੇ ਜਿਹੇ ਪਿੰਡ ਤੋਂ ਅਸੀਂ ਉੱਠ ਕੇ ਇੱਥੇ ਤੱਕ ਬੇਟੀ ਪਹੁੰਚੀ ਹੈ ਕਿ ਜਿਹੜੀ ਅੱਜ Punjab ਦੀ ਵਾਈਸ ਕੈਪਟਨ ਸਿਲੈਕਟ ਹੋਈ ਆ। ਬਹੁਤ ਫਖਰ ਮਾਣ ਮਹਿਸੂਸ ਹੋ ਰਿਹਾ ਪਿੰਡ ਨੂੰ।
ਤੁਹਾਨੂੰ ਕਿੱਦਾਂ ਲੱਗਦਾ ਐਜ਼ ਅ ਫਾਦਰ, ਸੋਚਿਆ ਸੀ ਕਦੀ ਕਿ ਬੇਟੀ ਇੱਥੋਂ ਨਿਕਲ ਕੇ ਹਾਕੀ ਦੀ ਸਟਾਰ ਬਣੇਗੀ?
ਨਹੀਂ, ਕਦੀ ਇਹ ਤਾਂ ਨਹੀਂ ਸੋਚਿਆ ਸੀਗਾ। ਜ਼ਿਆਦਾ ਤਾਂ ਮਾਂ ਪਿਓ ਤੁਹਾਨੂੰ ਪਤਾ ਅੱਜ ਦੀ ਡੇਟ 'ਤੇ ਇਹੀ ਕਹਿੰਦੇ ਪੜ੍ਹੋ ਪੜ੍ਹੋ ਪੜ੍ਹੋ, ਪਰ ਇਹ ਆ ਹੁਣ ਬੇਟੀ ਨੇ ਇੱਥੇ ਉਪ ਕਪਤਾਨੀ ਲੈ ਕੇ ਵੀ ਮੋਹ ਮਾਣ ਦਾ ਦਰਜਾ ਦਵਾਇਆ ਸਾਨੂੰ।
ਠੀਕ ਹੈ, ਅੱਗੇ ਹੁਣ ਕੀ ਰਹਿਣ ਵਾਲਾ ਫਿਊਚਰ?
ਅੱਗੇ ਫਿਊਚਰ ਇਹੀ ਆ ਵੀ ਜਿੱਦਾਂ ਪਹਿਲੋਂ ਕੋਚ ਸਾਹਿਬ ਕੋਲ, ਸਰਦਾਰ ਰਜਿੰਦਰ ਸਿੰਘ ਓਲੰਪੀਅਨ ਕੋਲ ਪ੍ਰੈਕਟਿਸ ਕਰਦੀ ਸੀ, ਹੁਣ ਵੀ ਰੈਗੂਲਰ ਉੱਦਾਂ ਹੀ ਪ੍ਰੈਕਟਿਸ ਰੱਖਾਂਗੇ ਤਾਂ ਜੋ ਆਉਣ ਵਾਲੇ ਟਾਈਮ 'ਚ ਇਹ ਇੰਡੀਆ ਟੀਮ ਦੇ ਵਿੱਚ ਜਾਵੇ ਅਤੇ ਵੱਧ ਤੋਂ ਵੱਧ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰੇ।
ਗੱਲਾਂ ਬੋਲੀਆਂ ਦੁਬਾਰਾ ਸਾਨੂੰ। ਹਾਂਜੀ।
ਅੱਛਾ ਜੀ। ਮੈਂ ਸਰਦਾਰ ਕਰਨੈਲ ਸਿੰਘ, ਸਾਬਕਾ ਸਰਪੰਚ ਜੈਂਤੇਵਾਲੀ ਬੋਲ ਰਿਹਾ। ਇਹ ਹੈ ਕਿ ਮੈਂ ਜੋ ਅੱਜ ਆਪਣੀ ਪੋਤਰੀ ਬਾਰੇ ਬਿਆਨ ਕਰ ਰਿਹਾ, ਇਹ ਮੇਰੀ ਪੋਤਰੀ ਇਹ ਸਬ ਜੂਨੀਅਰ ਹਾਕੀ ਟੀਮ ਦੀ Punjab ਦੀ ਵਾਈਸ ਕੈਪਟਨ ਸਿਲੈਕਟ ਹੋਈ ਆ। ਇਹਨਾਂ ਨੂੰ ਪ੍ਰੇਰਨਾ ਇਸ ਕਰਕੇ ਦਿੱਤੀ ਗਈ, ਇਹ ਇਹਨਾਂ ਦੀ ਮੈਂ ਬੱਚੇ ਜਦੋਂ ਛੋਟੇ ਸੀਗੇ ਤਾਂ ਇਹਨਾਂ ਦੀ ਦੌੜਾਈ ਕਰਾ ਕੇ ਦੇਖਦਾ ਸੀ, ਦੌੜ ਲਵਾ ਕੇ ਦੇਖਦਾ ਸੀ ਛੋਟੇ ਛੋਟੇ ਬੱਚਿਆਂ ਦੀ, ਅਤੇ ਇਹਨਾਂ 'ਚ ਦੌੜਨੇ ਦੀ ਸਟੈਮਨਾ ਸੀਗੀ। ਇਹਨਾਂ ਦੀ ਦੌੜ ਦੇਖ ਕੇ ਹੀ ਮੈਂ ਇਹਨਾਂ ਦੇ ਡੈਡੀ ਨੂੰ ਪ੍ਰੇਰਿਆ ਕਿ ਸ਼ਵਿੰਦਰ ਸਿੰਘ, ਇਹਨਾਂ ਨੂੰ ਬੱਚਿਆਂ ਨੂੰ ਕਿਸੇ ਗੇਮ 'ਚ ਪਾਇਆ ਜਾਵੇ। ਅਤੇ ਕਹਿਣ ਲੱਗੇ ਵੀ ਕਿਹੜੀ ਗੇਮ 'ਚ ਪਾਇਆ? ਮੈਂ ਕਿਹਾ ਇਹਨਾਂ ਦੀ ਦੌੜ ਅੱਛੀ ਆ, ਇਹਨਾਂ ਨੂੰ ਹਾਕੀ 'ਚ ਪਾਇਆ ਜਾਵੇ ਤਾਂ ਕਿ ਇਹਨਾਂ ਦਾ ਕੈਰੀਅਰ ਅੱਛਾ ਬਣ ਸਕੇ। ਇਹ ਹਾਕੀ ਖੇਲਣ 'ਚ ਲਾਏ। ਇਹਨਾਂ ਨੇ ਆਪ ਬਹੁਤ ਮਿਹਨਤ ਕੀਤੀ ਅਸ਼ਵਿੰਦਰ ਸਿੰਘ ਨੇ, ਔਰ ਇਹਨਾਂ ਦੇ ਕੋਚ ਸਾਹਿਬਾਨਾਂ ਨੇ ਬਹੁਤ ਮਿਹਨਤ ਕੀਤੀ, ਬੱਚੇ ਇੱਥੇ ਤੱਕ ਪਹੁੰਚ ਸਕੇ। ਅੱਜ ਮੇਰੀ ਪੋਤੀ Punjab ਦੀ ਸਬ ਜੂਨੀਅਰ ਦੀ ਟੀਮ ਦੀ ਵਾਈਸ ਕਪਤਾਨ ਸਿਲੈਕਟ ਹੋਈ ਆ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ। ਅਸੀਂ ਆਉਂਦੇ ਵਾਲੇ ਸਮੇਂ 'ਚ ਪਰਮਾਤਮਾ ਤੋਂ ਬੇਨਤੀਆਂ ਕਰਦੇ ਹਾਂ ਮੈਂ ਕਿ ਇਹ ਹਿੰਦੁਸਤਾਨ ਦੀ ਟੀਮ 'ਚ ਪਹੁੰਚੇ, ਤਾਂ ਕਿ ਆਉਣ ਵਾਲੇ ਬੱਚੇ ਵੀ ਇਹਨੂੰ ਦੇਖ ਕੇ ਪ੍ਰੇਰਨਾ ਲੈਣ, ਤਾਂ ਕਿ ਹੋਰ ਜਾਂ ਬੱਚੇ ਵੀ ਜ਼ਿਆਦਾ ਸਪੋਰਟਸ 'ਚ ਹਿੱਸਾ ਲੈਣ, ਤਾਂ ਕਿ ਆਪਣੇ ਘਰਦਿਆਂ ਦਾ ਨਾਮ ਵੀ ਰੋਸ਼ਨ ਕਰਨ, ਦੇਸ਼ ਦਾ ਨਾਮ ਰੋਸ਼ਨ ਕਰਨ, ਔਰ ਬੱਚੇ ਵੀ ਸੁਖੀ ਹੋਣ, ਇਹਨਾਂ ਦੇ ਘਰ ਦੇ ਵੀ ਸੁਖੀ।
ਹੈ?
ਨਹੀਂ, ਜਿੱਦਾਂ ਪਹਿਲਾਂ ਜਿੱਦਾਂ ਮੇਰਾ ਛੋਟਾ ਭਰਾ ਹੁੰਦਾ ਸੀ ਤਾਂ ਉਹ ਖੇਡਦਾ ਹੁੰਦਾ ਸੀ, ਜਿੱਦਾਂ ਉਹਦੀ ਦੌੜ ਵਗੈਰਾ ਚੰਗੀ ਸੀ ਤਾਂ ਉਹਨੂੰ ਹਾਕੀ ਵਾਲੇ ਪਾਸੇ ਇੰਟਰਸਟ ਪਿਆ। ਫਿਰ ਇੱਕ ਦਿਨ ਮੈਂ ਵੀ ਉਹਨੂੰ ਇੱਦਾਂ ਹੀ ਦੇਖਣ ਗਈ ਗਰਾਊਂਡ ਕਿ ਚਲੋ ਦੇਖਦੇ ਕਰਦਾ ਕੀ ਆ, ਅਤੇ ਉੱਥੇ ਫਿਰ ਸਰ ਨੇ ਮੈਨੂੰ ਸਟਿੱਕ ਵਗੈਰਾ ਫੜਾ ਤੀ ਅਤੇ ਫਿਰ ਮੈਨੂੰ ਵੀ ਇੰਟਰਸਟ ਪੈ ਗਿਆ ਕਿ ਹਾਂ, ਹੁਣ ਮੈਂ ਵੀ ਹਾਕੀ ਹੀ ਖੇਡਣੀ ਆ।
ਓਕੇ, ਤੇ ਹੁਣ ਕਿੱਦਾਂ ਲੱਗ ਰਿਹਾ ਸਬ ਜੂਨੀਅਰ ਟੀਮ ਦੇ ਵਿੱਚ as vice president, vice captain Punjab ਵੱਲੋਂ ਜਾ ਰਹੇ ਹੋ, ਕਿੱਦਾਂ ਲੱਗਦਾ?
ਬਹੁਤ ਵਧੀਆ ਲੱਗਦਾ ਕਿਉਂਕਿ ਪੂਰੀ ਟੀਮ ਗੇਮ ਹੈ, ਹੁਣ ਤਾਂ ਟੀਮ 'ਤੇ ਡਿਪੈਂਡ ਕਰਦਾ ਹੈ ਕਿਉਂਕਿ ਸਾਰੇ ਇੱਕ ਬਰਾਬਰ ਹੀ ਹੁੰਦੇ, ਮੋਢੇ ਨਾਲ ਮੋਢੇ ਲਾ ਕੇ ਸਾਨੂੰ ਚੱਲਣਾ ਪੈਂਦਾ ਅਤੇ ਮੈਨੂੰ ਵਧੀਆ ਲੱਗਦਾ।
ਅੱਗੇ ਕੀ ਸੁਪਨਾ ਹੁਣ?
ਅੱਗੇ ਮੇਰਾ ਇਹ ਸੁਪਨਾ ਕਿ ਜਿੱਦਾਂ ਮੈਂ ਇੰਡੀਆ ਦੀ ਟੀਮ ਵਿੱਚ ਹੋਵਾਂ, ਇੰਡੀਆ ਨੂੰ ਰੀਪ੍ਰਜੈਂਟ ਕਰਾਂ, ਇੰਡੀਆ ਲਈ ਵੱਧ ਤੋਂ ਵੱਧ ਮੈਡਲ ਲੈ ਕੇ ਆਵਾਂ। ਅਤੇ ਹੁਣ ਸਾਰੀ ਜਿੰਨੀ ਵੀ ਮੇਰੀ ਟ੍ਰੇਨਿੰਗ ਆ, ਸਰਦਾਰ ਰਜਿੰਦਰ ਸਿੰਘ ਓਲੰਪੀਅਨ, ਉਹ ਮੈਨੂੰ ਟ੍ਰੇਨਿੰਗ ਦਿੰਦੇ ਨੇ। ਉਹਨਾਂ ਦੀ ਟ੍ਰੇਨਿੰਗ ਦੇ ਕਰਕੇ ਹੀ ਅੱਜ ਮੈਂ ਇੱਥੋਂ ਤੱਕ ਹੈਗੀ ਹਾਂ। ਅਤੇ ਸੁਰਜੀਤ ਸੁਸਾਇਟੀ ਦੇ ਸਾਰੇ ਮੈਂਬਰਸ ਨੇ ਜਿਨ੍ਹਾਂ ਨੇ ਕੈਂਪ ਲਗਾਇਆ ਸੀਗਾ, ਸੁਰਜੀਤ ਵਿੱਚ ਕੈਂਪ ਲਗਾਇਆ ਸੀ ਛੋਟਿਆਂ ਬੱਚਿਆਂ ਦਾ, ਉੱਥੇ ਮੇਰੀ ਪ੍ਰੈਕਟਿਸ ਪਹਿਲਾਂ ਹੁੰਦੀ ਸੀ। ਫਿਰ ਉਹ ਸਾਰਿਆਂ ਦੀ ਕਰਕੇ ਮੈਂ ਅੱਜ ਇੱਥੇ ਹਾਂ।
ਠੀਕ ਹੈ। ਤੁਸੀਂ ਓਲੰਪਿਕ ਦੇਖਦੇ ਸੀਗੇ, ਓਲੰਪਿਕ ਨੂੰ ਹੁਣ ਥੋੜ੍ਹਾ ਚਿਰ ਹੀ ਹੋਇਆ, ਓਲੰਪਿਕ ਦੇਖਦੇ ਸੀ, ਉੱਥੇ ਵੂਮਨ ਹਾਕੀ ਟੀਮ ਖੇਡਦੀ ਸੀਗੀ, ਇੰਨੇ ਸਾਲਾਂ ਬਾਅਦ ਉਹਨਾਂ ਨੇ ਮੈਡਲ ਜਿੱਤੇ।
ਹਾਂਜੀ। ਹਾਂਜੀ।
ਕਿੱਦਾਂ ਉਦੋਂ ਕਦੀ ਲੱਗਦਾ ਸੀ, ਉਦੋਂ ਕਦੀ ਦਿਲ ਚਾਹੁੰਦਾ ਸੀ ਕਿ ਇਸ ਗਰਾਊਂਡ 'ਤੇ ਮੈਂ ਵੀ ਜਾਵਾਂ ਜਾਂ ਮੈਂ ਖੇਡਾਂ?
ਉਦੋਂ ਬਹੁਤ ਹੁੰਦਾ ਸੀ ਕਿਉਂਕਿ ਉਹਨਾਂ ਨੂੰ ਦੇਖ ਕੇ ਬਹੁਤ ਇੰਸਪੀਰੇਸ਼ਨ ਮਿਲਦੀ ਸੀ, ਉਹਨਾਂ ਦੇ ਵਰਕਆਊਟ ਵੀਡੀਓਜ਼ ਦੇਖ ਕੇ, ਮੈਚ ਦੇਖ ਕੇ ਕਿ ਹਾਂ, ਕਦੀ ਮੈਂ ਵੀ ਇਸ ਗਰਾਊਂਡ 'ਚ ਹੋਊਂਗੀ ਜੇ ਮੈਂ ਹੋਰ ਮਿਹਨਤ ਕਰਾਂ ਤਾਂ।